ਲਓ ਜੀ, ਸਟਾਰਟ ਹੋ ਗਈ ਜੀ ਸਾਡੀ ਟਿੱਬਿਆਂ ਦੀ ਜਰਨੀ ਤੇ ਇਹੀ ਕੁਝ ਦੇਖਣ ਆਏ ਸੀਗੇ ਤੇ ਬਹੁਤ ਨਜ਼ਾਰਾ ਆਇਆ ਇੱਥੇ। ਤਕਰੀਬਨ ਅੱਧਾ ਘੰਟਾ ਸਪੈਂਡ ਕੀਤਾ ਸੀ। ਹਲੇ ਅੱਗੇ ਜਿਹੜੇ ਨਜ਼ਾਰੇ ਇਸ ਤੋਂ ਵੀ ਜ਼ਿਆਦਾ ਮਜ਼ੇ ਵਾਲੇ ਨੇ। ਜੁੜੇ ਰਹੋ ਸਾਡੀ ਸੀਰੀਜ਼ ਦੇ ਨਾਲ। ਤੇ ਇੱਥੋਂ ਉਹ ਦੇਖੋ ਮੋਟਰਸਾਈਕਲ ਲਗਾਏ ਅਸੀਂ, ਮੋਟਰਸਾਈਕਲ ਲਗਾ ਕੇ ਤੇ ਉੱਤੇ ਗਏ ਸੀਗੇ ਟਿੱਬੇ ਦੇ ਉੱਤੇ। ਇਹ ਕੋਟ ਤੁੰਬੇ ਆ, ਇਹ ਖਰਬੂਜੇ ਵਰਗੇ ਹੁੰਦੇ ਆ। ਦੇਖੋ, ਇਹ ਦੇਖ ਲਓ ਚੀਜ਼ ਦੀ ਸ਼ੂਗਰ ਸ਼ੂਗਰ ਵਾਸਤੇ ਵਧੀਆ ਨੇ ਤੇ ਪੇਟ ਦੀਆਂ ਬਿਮਾਰੀਆਂ ਵਾਸਤੇ ਬਹੁਤ ਚੰਗੇ ਆ।
ਉਹ ਤੇ ਊਠ ਦੀ ਜਦੋਂ ਬਣਾ ਰਹੇ ਸੀਗੇ ਤੇ ਊਠ ਤੇ ਸਾਡੇ ਵੱਲ ਨੂੰ ਦੌੜਾਇਆ ਸੀਗਾ, ਸੇਵਕਾ ਕੰਮ ਖਤਰੇ ਵਾਲਾ, ਦੌੜੋ ਇੱਥੋਂ।
ਇਸ ਪਾਸਿਓਂ ਅਸੀਂ ਕੱਲ ਆਏ ਸੀਗੇ ਅਨੂਪਗੜ੍ਹ, ਅਨੂਪਗੜ੍ਹ ਤੋਂ, ਤੇ ਇੱਥੋਂ ਅਸੀਂ ਪੁਲ ਤੋਂ ਲੰਘ ਰਹੇ ਸੀਗੇ ਤੇ ਪੁਲ ਤੋਂ ਲੰਘਦੇ ਮੈਂ ਦੱਸਦਾ ਤੁਹਾਨੂੰ ਸਭ ਤੋਂ ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਬਾਰਾ ਤੋਂ ਘੜਸਾਣਾ ਮੰਡੀ ਤੋਂ ਰਾਜਸਥਾਨ, ਤੇ ਇੱਥੋਂ ਅਸੀਂ ਕੱਲ ਅਨੂਪਗੜ੍ਹ ਤੋਂ bikaner ਜਾ ਰਹੇ ਸੀਗੇ ਤੇ ਇਹ ਜਿਹੜਾ ਪੁਲ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ, ਪੁਲ ਦੇ ਉੱਤੋਂ ਗੁਰਦੁਆਰਾ ਸਾਹਿਬ ਜੀ ਦਾ ਧਿਆਨ ਪਿਆ ਸੀਗਾ ਤੇ ਅਸੀਂ ਇੱਥੇ ਰੁਕ ਗਏ ਸੀਗੇ। ਤੇ ਸਾਡੀ ਜਿਹੜੀ ਸੀਰੀਜ਼ ਆ ਉਹ ਚੱਲਦੀ ਪਈ ਆ ਰਾਜਸਥਾਨ ਦੀ, ਤੇ ਇਸ ਟਾਈਮ ਅਸੀਂ ਘੜਸਾਣਾ ਮੰਡੀ ਪਹੁੰਚੇ ਸੀਗੇ ਤੇ ਘੜਸਾਣਾ ਮੰਡੀ ਕੱਲ ਰੁਕੇ ਆ ਅਸੀਂ ਰਾਤ। ਅੱਜ ਅਸੀਂ ਇਸ ਵੀਡੀਓ 'ਚ bikaner ਪਹੁੰਚਾਂਗੇ। ਤੇ ਇਹ ਅੱਜ ਹੀ ਗੁਰਦੁਆਰਾ ਸਾਹਿਬ ਜਿੱਥੇ ਅਸੀਂ ਕੱਲ ਰੁਕੇ ਸੀਗੇ, ਰੂਮ ਵੀ ਮੈਂ ਤੁਹਾਨੂੰ ਦਿਖਾਉਣਾ ਥੋੜਾ ਜਿਹਾ। ਤੇ ਗੁਰੂ ਘਰ ਸਾਡਾ ਵਿਚਾਰ ਸੀਗਾ ਕੱਲ ਕਿਤੇ ਹੋਟਲ ਤੇ ਰੁਕਣ ਦਾ ਤੇ ਜਾਂ ਕਿਤੇ ਢਾਬੇ ਤੇ, ਤੇ ਗੁਰੂ ਘਰ ਤੋਂ ਵਧੀਆ ਕੁਝ ਹੋ ਨਹੀਂ ਸਕਦਾ। ਤੇ ਪੁਲ ਦੇ ਉੱਤੋਂ ਤੇ ਪੁਲ ਦੇ ਉੱਤੋਂ ਜਦੋਂ ਗੱਡੀਆਂ ਜਾ ਰਹੀਆਂ ਸੀ, ਅਸੀਂ ਵੀ ਲੰਘ ਰਹੇ ਸੀ ਤੇ ਧਿਆਨ ਪਿਆ ਕਿ ਬਹੁਤ ਸੋਹਣਾ ਗੁਰੂ ਘਰ ਜਿਹੜਾ ਇਸ ਥਾਂ ਤੇ ਬਣਿਆ। ਦੇਖੋ ਬੋਰਡ ਰਸਤੇ 'ਚ ਆ, ਬੋਰਡ ਨੂੰ ਕੱਟਿਆ ਨਹੀਂ ਗਿਆ, ਬੋਰਡ ਉਸੇ ਤਰ੍ਹਾਂ ਹੀ ਆ। ਇਸ ਪਾਸੇ ਨਿਸ਼ਾਨ ਸਾਹਿਬ ਝੂਲ ਰਹੇ ਨੇ। ਇਹ ਹੈ ਜੀ ਗੁਰਦੁਆਰਾ ਸਾਹਿਬ, ਗੁਰਦੁਆਰਾ ਸਾਹਿਬ ਸ਼੍ਰੀ ਸਿੰਘ ਸਭਾ ਘੜਸਾਣਾ ਮੰਡੀ, ਯਾਨੀ ਕਿ ਇਹ ਰਾਜਸਥਾਨ ਦੇ bikaner ਤੋਂ ਤਕਰੀਬਨ ਇੱਕ ਸੌ ਵੀਹ ਕਿਲੋਮੀਟਰ ਦੀ ਪਹਿਲੋਂ ਇਹ ਪੈਂਦਾ ਵਾ। ਤੇ ਘੜਸਾਣਾ ਮੰਡੀ ਰਾਤੀ ਪਹੁੰਚ ਗਏ ਸੀਗੇ ਅਸੀਂ, ਦਿਨ ਖੜੇ ਪਹੁੰਚ ਗਏ ਸੀਗੇ। ਤੇ ਇਹ ਹੈ ਜੀ ਗੁਰਦੁਆਰਾ ਸਾਹਿਬ ਸਿੰਘ ਸਭਾ ਘੜਸਾਣਾ ਮੰਡੀ। ਹੁਣ ਤੁਹਾਨੂੰ ਮੈਂ ਅੰਦਰੋਂ ਦਰਸ਼ਨ ਕਰਾਉਣਾ ਸਭ ਤੋਂ ਪਹਿਲੇ, ਤੇ ਇੱਥੋਂ ਫਿਰ ਅਸੀਂ ਅਗਲੇ bikaner ਲਈ ਚਾਲੇ ਮਾਰਦੇ ਹਾਂ।
ਹੁਣ ਅਸੀਂ ਦਰਬਾਰ ਦੇ ਅੰਦਰ ਚੱਲਦੇ ਹਾਂ। ਸਭ ਤੋਂ ਪਹਿਲੇ ਮੈਂ ਤੁਹਾਨੂੰ ਦਿਖਾਉਣਾ, ਸਾਈਡਾਂ ਤੇ ਦੇਖੋ ਤੁਸੀਂ ਨਾ ਕਿੰਨੀਆਂ ਸੋਹਣੀਆਂ ਜਿਹੜੀਆਂ ਨੇ ਫੋਟੋਆਂ ਜਿਹੜੀਆਂ ਲਗਾਈਆਂ ਹੋਈਆਂ ਨੇ, ਜਿਸ ਤਰ੍ਹਾਂ ਗੁਰੂ ਨਾਨਕ ਸਾਹਿਬ ਦੀ ਤੇ ਸ਼ੀਸ਼ੇ ਜਿਸ ਤਰ੍ਹਾਂ ਜੜੇ ਹੁੰਦੇ ਆ, ਸ਼ੀਸ਼ੇ ਬਿਲਕੁਲ ਸ਼ੀਸ਼ਿਆਂ ਦੀਆਂ ਇਹ ਬਣੀਆਂ ਨੇ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ, ਸ਼੍ਰੀ ਗੁਰੂ ਹਰਰਾਏ ਸਾਹਿਬ ਤੇ ਦਸ ਗੁਰੂ ਸਾਹਿਬਾਨਾਂ ਦੇ ਜਿਹੜੀਆਂ ਨੇ ਸਰੂਪ ਬਣਾ ਕੇ ਤੇ ਫੋਟੋਆਂ ਜਿਹੜੀਆਂ ਲਗਾਈਆਂ ਨੇ। ਇਹ ਆ ਜੀ ਦਰਬਾਰ ਸਾਹਿਬ। ਦਰਬਾਰ ਸਾਹਿਬ ਦੇ ਦਰਸ਼ਨ ਤੁਸੀਂ ਕਰ ਲਓ ਹੁਣ। ਦਰਸ਼ਨ ਅਸੀਂ ਕਰ ਰਹੇ ਹਾਂ ਅੰਦਰੋਂ, ਤੇ ਇਸ ਪਾਸੇ ਗੁਰਦੁਆਰਾ ਸਾਹਿਬ ਦੇ ਅੰਦਰ ਜਾਂਦੇ ਖੱਬੇ ਪਾਸੇ ਨਿਸ਼ਾਨ ਸਾਹਿਬ ਝੂਲ ਰਹੇ ਨੇ ਤੇ ਖੱਬੇ ਪਾਸੇ ਹੀ ਸਾਹਮਣੇ ਦੇਖ ਲਓ ਤੁਸੀਂ ਸਾਡਾ ਰੂਮ। ਮੈਂ ਰੂਮ ਹੀ ਦਿਖਾ ਦਿੰਦਾ। ਰੂਮ ਇੱਥੇ ਬਾਬਾ ਜੀ ਨੇ ਸਾਨੂੰ ਉਸ ਤਰ੍ਹਾਂ ਹੀ ਚਾਬੀ ਦੇ ਦਿੱਤੀ ਸੀਗੀ, ਖੋਲ੍ਹਤਾ ਸੀਗਾ ਰੂਮ। ਤੇ ਇਧਰ ਗਿੱਲ ਸਾਹਿਬ ਸਾਡੇ ਜਿਹੜੇ ਆ ਉਹ ਤਿਆਰੀ ਕਰ ਰਹੇ ਨੇ। ਕਿਉਂ ਗਿੱਲ ਸਾਹਿਬ, ਫੁੱਲ ਬਟਾ ਫੁੱਲ ਤਿਆਰੀ ਆ?
ਤਿਆਰੀ ਆ, ਬੈਗ ਕੈਰੀ ਕਰ ਲਏ ਆਪਣੇ ਮੋਟਰਸਾਈਕਲਾਂ ਤੇ ਤੇ ਸਾਰੀ ਤਿਆਰੀ।
ਗਿੱਲ ਸਾਹਿਬ ਦੇ ਚੈਨਲ ਦਾ ਨਾਮ ਦੇਖ ਲਿਓ ਤੁਸੀਂ ਤੇ ਸਰਚ ਕਰ ਲਿਓ, ਤੇ ਇਹ ਵੀ ਵੇਖ ਕੇ ਦੱਸਿਓ ਵੀ ਕਿਸ ਤਰ੍ਹਾਂ ਲੱਗਾ ਤੁਹਾਨੂੰ। ਇਹ ਵੀ ਲਿਖਾਇਆ ਗਿੱਲ ਸਾਹਿਬ ਕਹਿੰਦੇ ਜ਼ਰੂਰ ਲਿਖਾਓ। ਇਹ ਬੈਗ ਸਾਡੇ ਵੱਜ ਗਏ ਨੇ ਤੇ ਹੁਣ ਆਪਣੇ ਤਿਆਰੀ ਆ ਫੁੱਲ ਬਟਾ ਫੁੱਲ ਤੇ bikaner ਪਹੁੰਚਦੇ ਅੱਜ। ਇਹ ਆ ਜੀ ਸਾਡਾ ਰੂਮ ਕੱਲ੍ਹ ਮਿਲਿਆ ਸੀ ਸਾਨੂੰ, ਤੇ ਇੱਥੇ ਮੈਂ ਸੁੱਤਾ ਸੀਗਾ, ਇੱਧਰ ਗਿੱਲ ਸਾਹਿਬ ਸੁੱਤੇ ਸੀ। ਇਹ ਮੰਜਾ ਅਸੀਂ ਖੜਾ ਕਰ ਦਿੱਤਾ ਸੀ ਤੇ ਇੱਧਰ ਸਾਡਾ ਸਮਾਨ ਸੀ। ਇੱਕ ਮੋਟਰਸਾਈਕਲ ਇੱਥੇ ਲਗਾ ਲਿਆ ਸੀਗਾ ਤੇ ਇੱਕ ਇੱਥੇ ਲਗਾ ਲਿਆ ਸੀ। ਮੋਟਰਸਾਈਕਲ ਵੀ ਅਸੀਂ ਅੰਦਰ ਕਰ ਲਏ ਸੀ। ਇਹ ਆ ਜੀ ਘੜਸਾਣਾ ਮੰਡੀ। ਹੁਣ ਅਸੀਂ ਇੱਥੋਂ ਅੱਜ ਨਿਕਲਦੇ ਹਾਂ bikaner ਲਈ, ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅਕਾਲ ਪੁਰਖ ਜੀਓ, ਅੱਜ ਦਾ ਇਹ ਸਫ਼ਰ ਸ਼ੁਰੂ ਕੀਤਾ ਏ, ਅੰਗ ਸੰਗ ਹੋ ਕੇ ਸਹਾਈ ਹੋਣਾ, ਜੋ ਵੀ ਹੋਵੇ ਆਪ ਜੀ ਦਾ ਭਾਣਾ ਮਿੱਠਾ ਕਰਕੇ ਮੰਨਣ ਦਾ ਬਲ ਬਖਸ਼ਣਾ। ਮੇਰਾ ਇਹ ਅੱਜ ਦਾ ਦਿਨ ਤੇ ਸਭਨਾਂ ਦਾ ਖੁਸ਼ੀਆਂ ਭਰਿਆ ਬਤੀਤ ਹੋਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਘੜਸਾਣਾ ਮੰਡੀ ਅਸੀਂ ਛੱਡ ਦਿੱਤੀ ਆ, ਘੜਸਾਣਾ ਮੰਡੀ ਤੋਂ ਬਾਹਰ ਨਿਕਲ ਰਹੇ ਹੁਣ ਅਸੀਂ। ਰਾਤ ਇੱਥੇ ਬਹੁਤ ਵਧੀਆ ਰਿਹਾਇਸ਼ ਸਾਨੂੰ ਮਿਲੀ ਸੀਗੀ। ਤੇ ਇੱਥੋਂ ਹੈਗਾ ਜੀ bikaner ਇੱਕ ਸੌ ਅਠਾਈ ਕਿਲੋਮੀਟਰ, ਤੇ ਅੱਜ ਅਸੀਂ bikaner ਪਹੁੰਚਾਂਗੇ। ਤੇ ਇਸ ਤੋਂ ਅਗਲੀਆਂ ਵੀਡੀਓ ਜਿਹੜੀਆਂ ਨੇ ਉਹ ਤੁਹਾਨੂੰ bikaner ਦੀਆਂ ਵੇਖਣ ਨੂੰ ਮਿਲਣਗੀਆਂ ਰਾਜਸਥਾਨ ਤੋਂ। ਤੇ ਬਹੁਤ ਵਧੀਆ ਇੱਥੋਂ ਤੱਕ ਸਫ਼ਰ ਰਿਹਾ ਸਾਡਾ, ਰੋਡ ਵੀ ਵਧੀਆ ਸੀਗੇ, ਸਾਰਾ ਕੁਝ ਠੀਕ ਮਿਲਿਆ ਸਾਨੂੰ। ਤੇ ਅੱਜ ਦੀ ਵੀਡੀਓ ਜਿਹੜੀ ਆ ਉਹ bikaner ਤੱਕ ਰਹੇਗੀ। ਤੇ ਬਹੁਤ ਵਧੀਆ ਏਰੀਆ ਰਾਜਸਥਾਨ ਬਹੁਤ ਵਧੀਆ ਲੱਗ ਰਿਹਾ ਸਾਨੂੰ।
ਜੋਧਪੁਰ ਆ ਜੀ ਇੱਥੋਂ ਤਿੰਨ ਸੌ ਸਤੱਤਰ ਕਿਲੋਮੀਟਰ ਤੇ ਜੈਸਲਮੇਰ ਤਿੰਨ ਸੌ ਚੁਹੱਤਰ ਕਿਲੋਮੀਟਰ ਤੇ bikaner ਰਹਿ ਗਿਆ ਇੱਕ ਸੌ ਚੌਵੀ ਕਿਲੋਮੀਟਰ। ਤੇ ਜੋਧਪੁਰ ਵੀ ਤੇ ਜੈਸਲਮੇਰ ਵੀ ਦੋਨੇ ਜਿਹੜੀਆਂ ਸਟੇਟਾਂ ਨੇ, ਇਹਨਾਂ ਦੋਨਾਂ 'ਚ ਵੀ ਅਸੀਂ ਜ਼ਿਲ੍ਹਿਆਂ 'ਚ ਦੋਨਾਂ 'ਚ ਵੀ ਜਾਵਾਂਗੇ। ਤੇ ਜੈਸਲਮੇਰ ਤੱਕ ਹੋ ਕੇ ਤੇ ਫਿਰ ਉਧਰੋਂ ਬਾੜਮੇਰ ਵਾਪਸ ਤੇ ਬਾੜਮੇਰ ਤੋਂ ਜੋਧਪੁਰ ਆਵਾਂਗੇ ਅਸੀਂ। ਬਹੁਤ ਵਧੀਆ ਸੜਕਾਂ ਵਧੀਆ ਮਿਲੀਆਂ ਸਾਨੂੰ ਹੁਣ ਤੱਕ। ਇਹ ਗਿਆ ਜੀ bikaner ਨੂੰ ਤੇ ਇਧਰੋਂ ਅਸੀਂ ਆਏ ਆ ਘੜਸਾਣਾ ਮੰਡੀ। ਤੇ ਸਭ ਤੋਂ ਪਹਿਲਾਂ ਮੇਰੇ ਪਿੱਛੇ ਦੇਖ ਲਓ ਤੁਸੀਂ ਮਾਰੂਥਲ ਦੇ ਪਹਿਲੀ ਝਲਕ, ਪਹਿਲੀ ਝਲਕ ਘੜਸਾਣਾ ਤੋਂ ਤਕਰੀਬਨ ਅਠਾਰਾਂ ਕਿਲੋਮੀਟਰ ਅੱਗੇ ਆ ਕੇ bikaner ਵੱਲ ਨੂੰ ਤੇ ਰੇਤਲੇ ਟਿੱਬੇ ਤੇ ਸਾਰੇ ਦੇਖ ਲਓ ਤੁਸੀਂ ਨਜ਼ਾਰਾ ਇੱਥੋਂ ਸ਼ੁਰੂ ਹੋ ਗਏ ਨਜ਼ਾਰੇ ਸਾਡੇ। ਤੇ ਇਹ ਦੇਖ ਲਓ ਤੁਸੀਂ ਰੇਤਾ, ਤੇ ਇਹ ਗਿੱਲ ਸਾਹਿਬ ਦੇਖੋ ਕੀ ਕਰ ਰਹੇ ਨੇ ਉੱਤੇ। ਵਾਹ ਕਿਆ ਬਾਤ ਆ ਬਈ, ਜਿੱਦਾਂ ਕਿਤੇ ਜੰਗ ਨਹੀਂ ਜਿੱਤੀ ਹੁੰਦੀ ਤੇ ਜੰਗ ਜਿੱਤ ਕੇ ਫੌਜੀ ਭੰਗੜਾ ਪਾਉਂਦੇ ਨੇ, ਇਸ ਤਰ੍ਹਾਂ ਭੰਗੜਾ ਪਾ ਰਹੇ ਗਿੱਲ ਸਾਹਿਬ। ਤੇ ਹੁਣ ਚੱਲੀਏ ਨਜ਼ਾਰਾ ਲਈਏ ਅਸੀਂ ਵੀ ਰੇਤੇ ਦਾ। ਪੈਰ ਦੇਖੀਏ ਹੁਣ ਕਿੰਨੇ ਕੁ ਖੁੱਭਦੇ ਨੇ। ਵਾਹ ਜੀ ਵਾਹ, ਕਿਆ ਬਾਤ ਆ, ਚੜ੍ਹਾਈਆਂ ਸ਼ੁਰੂ ਹੋ ਗਈਆਂ ਬਈ, ਚੜ੍ਹਾਈਆਂ ਹੋ ਗਈਆਂ ਸ਼ੁਰੂ। ਤੇ ਇਹ ਆ ਜੀ ਰੇਤੇ ਦਾ ਨਜ਼ਾਰਾ, ਟਿੱਬਿਆਂ ਤੇ ਚੜ੍ਹਦੇ ਹੁਣ। ਕਹਿੰਦੇ ਨੇ ਜੀ ਉਹ ਸਿੱਧੂ ਮੂਸੇ ਵਾਲੇ ਦਾ ਗਾਣਾ ਨਹੀਂ ਹੈਗਾ, ਮੇਰਾ ਟਿੱਬਿਆਂ ਦੇ ਵਿੱਚ ਪਿੰਡ।
ਮੇਰਾ ਟਿੱਬਿਆਂ ਦੇ ਵਿੱਚ ਪਿੰਡ ਕੁੜੇ।
ਅੱਗੇ ਨਹੀਂ ਮੈਂ ਬੋਲਣਾ, ਟਿੱਬਿਆਂ ਦੇ ਵਿੱਚ ਪਿੰਡ ਉਹਨੇ ਗਾਣਾ ਗਾਇਆ ਵਾ, ਅੱਗੇ ਮੈਨੂੰ ਬੋਲ ਸਾਰੇ ਯਾਦ ਨਹੀਂ ਆ। ਤੇ ਪੈਰ ਬਹੁਤ ਖੁੱਭਦਾ ਤੇ ਚੜ੍ਹਾਈ 'ਚ ਪੈਰ ਫੁੱਲਦੇ ਆ ਬਈ। ਇਹ ਰੇਤਾ ਜਿਹੜੀ ਹਵਾ ਦੇ ਨਾਲ ਹੀ ਇਹ ਟਿੱਬੇ ਬਣੇ ਆ ਸਾਰੇ। ਇਸ ਪਾਸੇ ਵੀ ਦੇਖ ਲਓ ਤੁਸੀਂ, ਇੱਥੋਂ ਪਹਿਲਾ ਨਜ਼ਾਰਾ ਸ਼ੁਰੂ ਹੋ ਗਿਆ ਜੀ ਟਿੱਬਿਆਂ ਦਾ। ਕਿਉਂ ਗਿੱਲ ਸਾਹਿਬ, ਨਜ਼ਾਰੇ ਆ ਰਹੇ ਆ ਕਿ ਨਹੀਂ?
Welcome to Maruthal. ਮਜ਼ਾ ਆ ਗਿਆ, ਮਜ਼ਾ ਆ ਗਿਆ। ਬਹਿ ਕੇ ਦੇਖਣਾ ਤੇ ਫੋਟੋਆਂ ਸ਼ੂਟ ਕਰਦੇ ਆ, ਲੈਣੇ ਆ ਨਜ਼ਾਰੇ।
ਇੱਧਰ ਵੀ ਦੇਖੋ ਤੁਸੀਂ, ਦੂਰ ਤੱਕ ਟਿੱਬੇ ਨੇ।
ਧਰਾਤਲ ਦੇਖੋ ਜੀ, ਜਿਹੜੀ ਕਿ ਇੰਡੀਆ ਦਾ ਰੇਗਿਸਤਾਨ ਦੀ ਪਹਿਚਾਨ ਹੈ, ਪੂਰੇ ਬੀੜ ਦਾ ਇਲਾਕਾ ਇਹ।
ਇਹ ਬੀਹੜ, ਇਹ ਜੰਗਲ ਦਾ ਇਲਾਕਾ ਸਾਰਾ ਸ਼ੁਰੂ ਹੋ ਗਿਆ ਇੱਥੋਂ।
ਹੂੰ ਜੰਗਲ
ਤੇ ਸਾਰੀਆਂ ਕਿੱਕਰਾਂ ਹੀ ਸਿਰਫ ਇੱਥੇ ਉੱਗੀਆਂ ਨੇ ਜਾਂ ਫਿਰ ਅੱਕ ਉੱਗਿਆ ਹੁੰਦਾ ਵਾ। ਆਹ ਦੇਖ ਲਓ ਅੱਕ, ਜਿਹੜਾ ਅੱਜ ਕੱਲ੍ਹ ਸਾਡੇ ਏਰੀਏ ਦੇ ਵਿੱਚ ਲੱਭਦਾ ਨਹੀਂ ਆ।
ਜੀ ਇੱਥੋਂ ਦੇ ਜਿਹੜੇ ਰੇਗਿਸਤਾਨ ਦੀ ਆਪਾਂ ਨੂੰ ਇੱਥੇ ਦੇਖੋ ਆਹ ਬੂਟੀਆਂ ਨੇ ਬਿਲਕੁਲ ਕਾਲੇ ਰੰਗ ਦੀਆਂ ਅੱਕ ਤੇ ਇੱਕ ਆਹ ਘਾਈ ਜੀ ਹੈ।
ਵਾਹ ਜੀ ਵਾਹ, ਕਿਆ ਰੇਤੇ ਦਾ ਨਜ਼ਾਰਾ ਬਈ। ਆਹ ਵਾ ਜੀ ਰੇਤਾ, ਤੇ ਦੂਰ ਤੱਕ ਦੇਖ ਲਓ ਤੁਸੀਂ, ਇਹ ਸਾਰੇ ਦੇ ਸਾਰਾ ਬੀਹੜ।
ਦੇਖੋ ਪੂਰਾ ਬੀੜ ਜੰਗਲ ਇਲਾਕਾ ਜੀ।
ਇਸ ਪਾਸੇ ਵੀ ਦੇਖ ਲਓ ਤੁਸੀਂ, ਦੂਰ ਤੱਕ ਰੇਤੇ ਦੇ ਟਿੱਬੇ ਟਿੱਬੇ ਦਿਖ ਰਹੇ ਨੇ। ਤੇ ਭੱਠਾ ਵੀ ਲੱਗਾ ਇੱਥੇ।
ਭੰਗੜਾ ਕਿਹੋ ਜਿਹਾ
ਤੇ ਗਿੱਲ ਸਾਹਿਬ ਨੇ ਭੰਗੜੇ ਦੇ ਤੇ ਵੱਟ ਕੱਢ ਛੱਡੇ ਆ।
ਸਾਹਿਬ, ਫੋਟੋ ਲਓ ਇੱਕ ਸੈਲਫੀਆਂ ਆ ਲਓ।
ਹਾਂਜੀ, ਭੰਗੜੇ ਦੇ ਵੱਟ ਕੱਢ ਛੱਡੇ ਨੇ। ਤੇ ਇਸ ਪਾਸੇ ਵੀ ਤੁਸੀਂ ਸਾਹਮਣੇ ਵੀ ਦੇਖ ਲਓ, ਇਹ ਵੀ ਪਾਸਾ ਜਿਹੜਾ ਨਾ ਜਿੱਧਰੋਂ ਸੜਕ ਦੇ ਦੂਸਰੇ ਪਾਸੇ, ਇਸ ਪਾਸੇ ਵੀ ਟਿੱਬੇ ਦੇਖੋ ਤੁਸੀਂ ਦੂਰ ਤੱਕ।
ਟਿੱਬੇ ਟਿੱਬੇ ਨੇ।
ਤੁੰਗ ਸਾਹਿਬ,
ਕਿਆ ਬਾਤ ਆ ਜੀ। ਹਾਂਜੀ,
ਮੈਂ ਪਿੱਛੇ ਵੇਖਿਆ ਇੱਕ ਰੋਜ਼ ਹਿਰਨ ਤੇ ਇੱਧਰ ਆਮ ਪਿੱਛੇ ਲੰਘਿਆ ਇੱਕ ਪਿੱਛੇ, ਜ਼ਿਆਦਾ ਆਪਣਾ ਮੋਟਰਸਾਈਕਲ ਤੇਜ਼ ਸੀਗਾ ਤੇ ਇਸ ਇਲਾਕੇ ਦੇ ਵਿੱਚ ਮਿਲਣਗੇ, ਪਰ ਇਸ ਇਲਾਕੇ ਦੇ ਵਿੱਚ ਸੇਫ ਨੇ ਕਿ ਜਿਹੜਾ ਬਿਸ਼ਨੋਈ ਧਰਮ ਹੈ ਨਾ, ਉਹ ਇਹਨਾਂ ਦੀ ਬਹੁਤ ਜ਼ਿਆਦਾ ਸੁਰੱਖਿਆ ਕਰਦਾ ਹੈ।
ਬਾਕੀ ਜਾਨਵਰਾਂ ਨੂੰ, ਜੰਗਲ ਦੇ ਨੂੰ ਮਾਰਨਾ ਤੇ ਚਾਹੀਦਾ ਨਹੀਂਗਾ।
ਹਾਂ, ਮਾਰਨ ਨਹੀਂ, ਫਿਰ ਉਹ ਮਾਰਨ ਵੀ ਨਹੀਂ ਦਿੰਦੇ ਹੈਗੇ।
ਹਾਂ, ਤੇ ਦੇਖੋ ਇਸ ਪਾਸੇ ਆਹ ਵਾਲਾ ਪਾਸਾ ਵੀ ਵੇਖ ਲਓ, ਸਾਰੇ ਪਾਸੇ ਅੱਗੇ ਸ਼ੁਰੂ ਹੋ ਗਿਆ ਹੁਣ ਜੰਗਲ ਦਾ ਏਰੀਆ।
ਹਾਂਜੀ,
ਲਓ ਜੀ, ਅੱਜ ਸ਼ੁਰੂ ਹੋ ਗਿਆ ਜੀ ਰੇਗਿਸਤਾਨ ਦਾ ਏਰੀਆ, ਥਾਰ ਏਰੀਆ, ਤੇ ਸਾਰੇ ਪਾਸੇ ਜੰਗਲ ਆ ਤੇ ਕਿੱਕਰਾਂ, ਹੋਰ ਤੇ ਕੋਈ ਬੂਟਾ ਜ਼ਿਆਦਾ ਲੱਭਦਾ ਨਹੀਂ ਆ। ਬਾਕੀ ਹਿਰਨ ਵਗੈਰਾ ਹੋਰ ਜੰਗਲੀ ਜਿਹੜੇ ਜਾਨਵਰ ਨੇ ਉਹ ਕਾਫੀ ਨੇ। ਬਾਕੀ ਆਹ ਰੇਤੇ ਦਾ ਨਜ਼ਾਰਾ ਦੇਖ ਲਓ ਤੁਸੀਂ, ਆਹ ਜਿਹੜੀ ਰੇਤਾ ਵਾ, ਇਹ ਰੇਤਾ ਵੇਖ ਲਓ, ਇਹ ਰੇਤਾ ਜਿਹੜੀ ਹੱਥਾਂ ਤੇ ਬਿਲਕੁਲ ਨਹੀਂ ਲੱਗਦੀ। ਆ ਦੇਖ ਲਓ, ਹੱਥ ਬਿਲਕੁਲ ਸਾਫ਼ ਨੇ ਤੇ ਇਹ ਰੇਤਾ ਕੱਪੜੇ ਤੇ ਵੀ ਨਹੀਂ ਲੱਗੇਗੀ।
ਬਿਲਕੁਲ ਬਿਲਕੁਲ।
ਜਦੋਂ ਇੱਥੇ ਬੈਠ ਕੇ ਇੰਜੋਏ ਕਰ ਰਹੇ ਸੀ, ਗਿੱਲ ਸਾਹਿਬ ਥੱਲੇ ਬੈਠੇ ਸੀਗੇ ਤੇ ਬਹੁਤ ਨਜ਼ਾਰਾ ਆ ਰਿਹਾ ਤੇ ਨਜ਼ਾਰੇ ਸ਼ੁਰੂ ਹੋ ਗਏ ਜੀ। ਸਟਾਰਟ ਹੋ ਗਈ ਜੀ ਸਾਡੀ ਟਿੱਬਿਆਂ ਦੀ ਜਰਨੀ ਤੇ ਇਹੀ ਕੁਝ ਦੇਖਣ ਆਏ ਸੀਗੇ ਤੇ ਬਹੁਤ ਨਜ਼ਾਰਾ ਆਇਆ ਇੱਥੇ। ਤਕਰੀਬਨ ਅੱਧਾ ਘੰਟਾ ਸਪੈਂਡ ਕੀਤਾ ਅਸੀਂ। ਹੁਣ ਇੱਥੋਂ ਵਾਪਸੀ ਚੱਲਾਂਗੇ। ਆ ਰੇਤੇ 'ਚ ਦੇਖ ਲਓ, ਪੈਰ ਖਰਾਬ ਵੀ ਨਹੀਂ ਹੁੰਦਾ, ਬੂਟਾਂ 'ਚ ਵੀ ਨਹੀਂ ਰੇਤ ਪੈਂਦੀ ਤੇ ਇਹ ਰੇਤ ਜਿਹੜੀ ਆ ਕੱਪੜਿਆਂ ਨੂੰ ਵੀ ਨਹੀਂ ਲੱਗਦੀ। ਬਹੁਤ ਮਜ਼ਾ ਆਇਆ ਇੱਥੇ। ਬਾਕੀ ਹਾਲੇ ਅੱਗੇ ਜਿਹੜੇ ਨਜ਼ਾਰੇ ਇਸ ਤੋਂ ਵੀ ਜ਼ਿਆਦਾ ਮਜ਼ੇ ਵਾਲੇ ਨੇ। ਜੁੜੇ ਰਹੋ ਸਾਡੀ ਸੀਰੀਜ਼ ਦੇ ਨਾਲ। ਤੇ ਇੱਥੋਂ ਉਹ ਦੇਖੋ ਮੋਟਰਸਾਈਕਲ ਲਗਾਏ ਅਸੀਂ, ਮੋਟਰਸਾਈਕਲ ਲਗਾ ਕੇ ਤੇ ਉੱਤੇ ਗਏ ਸੀਗੇ ਟਿੱਬੇ ਦੇ ਉੱਤੇ ਤੇ ਨਜ਼ਾਰਾ ਲੈ ਕੇ ਤੇ ਹੁਣ ਵਿਹਲੇ ਹੋ ਗਏ। ਘੁੰਮਦੇ ਘੁਮਾਉਂਦੇ ਜੀ ਹੁਣ ਲੰਗਰ ਪ੍ਰਸ਼ਾਦਾ ਨਹੀਂ ਸੀ ਅੱਜ ਛਕਿਆ ਤੇ ਗੁਰਦੁਆਰਾ ਸਾਹਿਬ ਜਦੋਂ ਚੱਲੇ ਆ, ਉਹ ਕਹਿੰਦੇ ਸੀਗੇ ਕਿ ਬਾਰਾਂ ਵਜੇ ਪ੍ਰਸ਼ਾਦਾ ਚੱਲਦਾ। ਹੁਣ ਅਸੀਂ ਇੱਥੇ ਤਕਰੀਬਨ ਪੌਣੇ ਦਸ ਚੱਲੇ ਸੀਗੇ ਤੇ ਹੁਣ ਤਕਰੀਬਨ ਪੌਣੇ ਕੁ ਗਿਆਰਾਂ ਵਜੇ ਦਾ ਟਾਈਮ ਹੋਇਆ ਤੇ ਇੱਥੇ ਰੁਕੇ ਆ ਜੀ ਪਾਰਿਕ ਭੋਜਨਾਲੇ ਤੇ ਬਹੁਤ ਵਧੀਆ ਲੋਕ ਨੇ ਇੱਥੋਂ ਦੇ ਤੇ ਬਹੁਤ ਵਧੀਆ ਪਿਆਰ ਕਰਦੇ ਨੇ। ਤੇ ਪੰਜਾਬ ਨਾਲੋਂ ਇੱਕ ਜਿਹੜਾ ਨਸ਼ੇ ਦਾ ਹੜ੍ਹ ਆ ਪੰਜਾਬ 'ਚ, ਉਹਦੇ ਨਾਲੋਂ ਇੱਥੇ ਬਹੁਤ ਚੌਥਾ ਹਿੱਸਾ ਵੀ ਨਹੀਂ ਹੈਗਾ, ਬਹੁਤ ਲੋਕ ਅੱਛੇ ਨੇ। ਫਿਰ ਇੱਕ ਤੁਹਾਨੂੰ ਇੱਧਰ ਦੇਸੀ ਫਰਿੱਜਾਂ ਦਿਖਾਉਣਾ ਤੁਹਾਨੂੰ, ਇਹ ਦੇਖੋ ਦੇਸੀ ਫਰਿੱਜਾਂ, ਠੰਡਾ ਪਾਣੀ ਤੇ ਸ਼ੁੱਧ ਪਾਣੀ, ਬਿਲਕੁਲ ਠੰਡਾ। ਰਾਤ ਨੂੰ ਬਹੁਤ ਠੰਡ ਹੋ ਜਾਂਦੀ ਆ ਤੇ ਪਾਣੀ ਠੰਡਾ ਵਾ ਘੜਿਆਂ 'ਚ। ਤੇ ਇਸ ਪਾਸੇ ਅੰਮਾ ਸਾਡੀ ਇਹ ਜਿਹੜੇ ਆ ਰੂਈ ਰੂੰ ਕੱਢਣ ਡੇ। ਸਾਡੇ ਵੀ ਪਹਿਲੇ ਨਿਕਲਦਾ ਰਿਹਾ ਵਾ ਇਹ ਰੂੰ, ਦੇਖੋ ਰੂੰ ਜਿਹੜਾ ਵਾ ਇਹ ਨਿਕਲਦਾ ਪਿਆ ਵਾ। ਤੇ ਸਾਡੇ ਵੀ ਅਸੀਂ ਪਹਿਲੇ ਕਪਾਹ ਦੀਆਂ ਤੋੜ ਕੇ ਨਰਮੇ ਦੀਆਂ ਤੇ ਆਪਾਂ ਕੱਢਦੇ ਹੁੰਦੇ ਸੀਗੇ ਪਹਿਲੇ। ਦੇਖੋ ਨਿਕਲ ਰਿਹਾ ਵਾ। ਤੇ ਇਹ ਆ ਜੀ ਢਾਬਾ ਜਿੱਥੇ ਅਸੀਂ ਰੁਕੇ ਆ। ਇੱਥੋਂ ਹੁਣ ਅਸੀਂ ਲੰਗਰ ਪ੍ਰਸ਼ਾਦਾ ਛਕਦੇ ਆ, ਫਿਰ ਅੱਗੇ ਲਈ ਵਧਦੇ ਆ। ਤੇ ਗਿੱਲ ਸਾਹਿਬ ਲੱਕ ਸਿੱਧਾ ਕਰ ਰਹੇ ਨੇ ਆਪਣਾ, ਮੈਂ ਵੀ ਇਸ ਮੰਜੇ ਤੇ ਕਰਦਾ ਵਾਂ ਲੱਕ ਸਿੱਧਾ। ਤੇ ਬਹੁਤ ਵਧੀਆ ਹੋਟਲ ਦੇ ਓਨਰ ਨੇ, ਬਹੁਤ ਵਧੀਆ ਗੱਲਾਂ ਬਾਤਾਂ ਮਾਰੀਆਂ ਨੇ ਤੇ ਫਿਰ ਮੈਂ ਵੀਡੀਓ ਸਟਾਰਟ ਕੀਤੀ।
ਲਓ ਜੀ, ਆ ਗਿਆ ਸਾਡਾ ਦਹੀਂ ਤੇ ਪਰੌਂਠਾ। ਪਰੌਂਠੇ 'ਚ ਪਿਆਜ਼ ਤੇ ਹਰੀ ਮਿਰਚ ਤੇ ਹੋਰ ਕੀ ਆ ਜੀ, ਕਿੱਦਾਂ?
ਲਾਲ ਮਿਰਚ ਦੀ ਚਟਨੀ।
ਵਾਹ ਜੀ ਵਾਹ, ਆਹ ਆ ਗਈ ਜੀ ਲਾਲ ਮਿਰਚ ਦੀ ਚਟਨੀ। ਦੇਖੋ ਨਵੀਂ ਨਵੀਂ ਚੀਜ਼ ਆ।
ਤੇ ਇੰਨੀ ਮਿਰਚ ਨਹੀਂ ਹੈਗੀ ਇਹਦੇ 'ਚ।
ਤੇ ਮਿਰਚ ਜਿਹੜੀ ਆ ਕਿੰਨੀ ਕੁ ਗਿੱਲ ਸਾਹਿਬ?
ਬਿਲਕੁਲ ਸਹੀ ਹੈ, ਬਰਾਬਰ ਜੀ, ਬਹੁਤ
ਬਰਾਬਰ ਜੀ ਆ, ਵਧੀਆ ਚੀਜ਼ ਬਣੀ ਆ ਨਾ। ਗਿੱਲ ਸਾਹਿਬ ਨੂੰ ਪਸੰਦ ਆ ਗਿਆ ਤੇ ਇਹਦਾ ਮਤਲਬ ਮੈਨੂੰ ਵੀ ਪਸੰਦ ਆ ਜਾਏਗਾ।
ਓਕੇ।
ਚਲੋ ਜੀ, ਹੁਣ ਛਕੀਏ। ਲਓ ਜੀ, ਲੰਗਰ ਪ੍ਰਸ਼ਾਦਾ ਲਿਆ ਜੇ ਛਕ, ਦੋ ਦੋ ਪਰੌਂਠੇ ਛਕ ਲਏ ਆ। ਹੁਣ ਇੱਥੋਂ ਚਾਲੇ ਮਾਰਤੇ ਫਿਰ bikaner ਲਈ। ਤੇ ਰੋਡ ਦੇਖ ਲਓ ਤੁਸੀਂ ਕਿੰਨੇ ਵਿਹਲੇ ਰੋਡ ਨੇ, ਬਹੁਤ ਘੱਟ ਟ੍ਰੈਫਿਕ ਆ ਇੱਥੇ। ਤੇ ਬੜੀ ਦੇਰ ਬਾਅਦ ਇੱਕ ਢਾਬਾ ਆਇਆ ਸੀਗਾ, ਉੱਥੇ ਅਸੀਂ ਰੁਕੇ ਸੀਗੇ। ਤੇ ਢਾਬਾ ਵੀ ਐਨ ਅਸੀਂ ਕਹਿ ਲਓ ਵੀ ਅਹ ਬੀਆਬਾਨ ਦੇ ਵਿੱਚ ਹੀਗਾ, ਬਾਹਰ ਹੀ ਆ, ਆਸੇ ਪਾਸੇ ਕੋਈ ਪਿੰਡ ਨਹੀਂ ਲੱਗਦਾ ਮੈਨੂੰ। ਦੂਰ ਦੁਰਾਡੇ ਸਾਰੇ ਪਾਸੇ ਮੈਂ ਵੇਖ ਰਿਹਾ ਵਾਂ, ਕੋਈ ਪਿੰਡ ਨਹੀਂ ਹੈਗਾ। ਤੇ ਮੇਰੇ ਪਿੱਛੇ ਢਾਬੇ ਤੋਂ ਚੱਲੇ ਆ। ਹੁਣ ਇੱਥੋਂ ਤਕਰੀਬਨ ਇੱਕ ਸੌ ਪੰਦਰਾਂ ਕਿਲੋਮੀਟਰ ਦੇ ਕੋਈ ਕਰੀਬ ਜਿਹੜਾ ਵਾ ਉਹ bikaner ਆ। ਹੁਣ bikaner ਜਾ ਕੇ ਤੇ ਫਿਰ ਇਹ ਵੀਡੀਓ ਜਿਹੜੀ ਆ ਤੁਹਾਨੂੰ bikaner ਤੱਕ ਦਿਖਾਵਾਂਗਾ, ਜੋ ਵੀ ਰਸਤੇ 'ਚ ਰੁਕਾਂਗੇ, ਕਿਉਂਕਿ bikaner ਤੱਕ ਦਾ ਸਫ਼ਰ ਵੀ ਜਿਹੜਾ ਵਾ ਉਹ ਥੋੜਾ ਨਹੀਂ ਹੈਗਾ। ਇੱਕ ਚੀਜ਼ ਮੈਂ ਤੁਹਾਨੂੰ ਦੱਸ ਦਿੰਦਾ ਬਈ, ਵੇਖ ਲਓ ਮੇਰੇ ਪਿੱਛੇ ਦੇਖ ਲਓ ਤੁਸੀਂ, ਟ੍ਰੈਫਿਕ ਬਿਲਕੁਲ ਨਹੀਂ ਹੈਗੀ ਤੇ ਅੱਗੇ ਵੀ ਬਿਲਕੁਲ ਟ੍ਰੈਫਿਕ ਨਹੀਂ ਹੈਗੀ। ਤੇ ਰੋਡ ਜਾ ਰਿਹਾ ਜੀ bikaner ਨੂੰ, ਤੇ ਇਹ ਅਨੂਪਗੜ੍ਹ ਤੋਂ bikaner ਵਾਲਾ ਰੋਡ ਆ, ਤੇ ਉਸ ਰੋਡ ਤੇ ਜਾ ਰਹੇ ਹਾਂ ਅਸੀਂ। ਤੇ ਬਹੁਤ ਵਧੀਆ ਸਫ਼ਰ ਜਿਹੜਾ ਉਹ ਚੱਲ ਰਿਹਾ ਵਾ। ਤੇ ਟਾਈਮ ਤਕਰੀਬਨ ਸਵਾ ਕੁ ਗਿਆਰਾਂ ਵਜੇ ਦਾ ਟਾਈਮ ਹੋ ਗਿਆ, ਅੱਧਾ ਘੰਟਾ ਲੱਗਾ ਸਾਨੂੰ ਲੰਗਰ ਪ੍ਰਸ਼ਾਦਾ ਛਕਣ ਤੋਂ ਬਾਅਦ ਚੱਲਿਆ ਤੇ ਸਵਾ ਕੁ ਗਿਆਰਾਂ ਦਾ ਟਾਈਮ ਹੈ। ਹੋਰ ਥੋੜੀ ਦੂਰ ਆ ਕੇ ਖੜੇ ਹੋਏ ਆ ਤੇ ਦੇਖ ਰਹੇ ਆ ਕਿ ਰਾਜਸਥਾਨ ਦੇ ਵਿੱਚ ਦੇਖ ਲਓ ਫੁਹਾਰਿਆਂ ਦੇ ਨਾਲ ਜਿਹੜੀ ਆ ਉਹ ਖੇਤੀ ਹੁੰਦੀ ਹੈ। ਉਹ ਸਾਈਡ ਦੇ ਉੱਤੇ ਦੇਖ ਲਓ ਤੁਸੀਂ, ਇਸ ਸਾਈਡ ਤੇ ਸੋਲਰ ਲੱਗਾ ਹੋਇਆ ਵਾ ਤੇ ਸੋਲਰ ਦੇ ਨਾਲ ਹੀ ਜਿਹੜੀ ਆ ਉਹ ਖੇਤੀ ਕੀਤੀ ਜਾਂਦੀ ਹੈ। ਤੇ ਇਹ ਸੋਲਰ ਮੋਟਰ ਚੱਲ ਰਹੀ ਆ ਤੇ ਟਾਵੀਂ ਟਾਵੀਂ ਮੋਟਰਾਂ ਤੇ ਦੇਖੋ ਫੁਹਾਰਾ ਜਿਹੜਾ ਚਾਰ ਚੁਫੇਰੇ ਫੁਹਾਰਾ ਜਿਹੜਾ ਉਹ ਘੁੰਮ ਰਿਹਾ ਵਾ। ਇੱਧਰ ਆ ਜੀ bikaner, ਤੇ ਇਸ ਪਾਸਿਓਂ ਅਸੀਂ ਆਏ ਆ। ਤੇ bikaner ਦੇਖ ਲਓ, ਫੋਟੋਆਂ ਫਾਟੋਆਂ ਖਿੱਚ ਲਈਆਂ ਨੇ। bikaner ਰਹਿ ਗਿਆ ਇੱਥੋਂ ਸਿਰਫ ਤਰਾਨਵੇਂ ਕਿਲੋਮੀਟਰ ਤੇ ਐਨ ਐਚ ਨੌ ਸੌ ਗਿਆਰਾਂ ਇਹਦੇ ਤੇ ਸਫ਼ਰ ਕਰਦੇ ਪਏ ਹਾਂ ਅਸੀਂ ਕੱਲ੍ਹ ਦਾ ਹੀ। ਤੇ ਕੁਛ ਸਮਾਂ ਰੁਕਦੇ ਰੁਕਾਉਂਦੇ ਤੇ ਫੇਰ ਅੱਗੇ ਵੀ ਵੱਧਦੇ ਹੁੰਦੇ ਹਾਂ ਅਸੀਂ, ਸਾਹ ਲੈਂਦੇ, ਪਾਣੀ ਪੀਂਦੇ, ਫਿਰ ਅੱਗੇ ਵਧੀਦਾ। ਜਾਂਦੇ ਜਾਂਦੇ ਰਸਤੇ 'ਚ ਥੋੜ੍ਹਾ ਜਿਹਾ ਰੁਕੇ ਆ ਤੇ ਇਹ ਮੈਂ ਤੁਹਾਨੂੰ ਦਿਖਾਉਣਾ ਵਾ ਥੋੜ੍ਹਾ ਜਿਹਾ ਇਸ ਪਾਸੇ ਨੂੰ ਥੱਲੇ ਉਤਰ ਕੇ। ਤੇ ਆਪਣੇ ਵੀ ਖੇਤਾਂ 'ਚ ਪਹਿਲੇ ਕੋੜ ਤੁੰਬੇ ਉੱਗਦੇ ਹੁੰਦੇ ਸੀਗੇ ਤੇ ਕੋੜ ਤੁੰਬੇ ਉੱਗਦੇ ਸੀਗੇ। ਇਹ ਪੇਟ ਦੀਆਂ ਬਿਮਾਰੀਆਂ ਵਾਸਤੇ ਠੀਕ ਹੁੰਦਾ ਤੇ ਇਹ ਕੋੜ ਤੁੰਬਾ ਜਿਹੜਾ ਸ਼ੂਗਰ ਵਾਸਤੇ ਵੀ ਵਧੀਆ ਹੁੰਦਾ। ਤੇ ਇਹ ਦੇਖੋ ਕਿੰਨੇ ਢੇਰ ਲੱਗੇ ਨੇ ਇਸ ਪਾਸੇ, ਇਹ ਕੋੜ ਤੁੰਬੇ ਆ। ਤਾਂ ਮੈਂ ਉਤਰ ਕੇ ਥੱਲੇ ਸੜਕ ਤੋਂ ਆ ਰਿਹਾ ਵਾਂ ਵੀ ਤੁਹਾਨੂੰ ਲਾਗੋਂ ਆਣ ਕੇ ਤੇ ਦਿਖਾ ਕੇ ਜਾਵਾਂ। ਤੇ ਇਹ ਕੋੜ ਤੁੰਬੇ ਆ, ਆਹ ਦੇਖੋ, ਇਹ ਖਰਬੂਜੇ ਵਰਗੇ ਹੁੰਦੇ ਆ, ਦੇਖੋ ਇਹ ਦੇਖ ਲਓ ਚੀਜ਼। ਤੇ ਇਹ ਕਿੱਦਾਂ ਢੇਰ ਲੱਗੇ ਆ ਦੇਖ ਲਓ ਦੂਰ ਤੱਕ। ਤੇ ਇਹਨਾਂ ਦੀ ਤੁੜਾਈ ਕਰ ਰਹੇ ਆ, ਇਹਨਾਂ ਨੂੰ ਇਹਨਾਂ ਨੂੰ ਤੋੜ ਕੇ ਨਾ ਦੋ ਫਾੜ ਕਰ ਰਹੇ ਆ। ਵੇਖੋ, ਆਹ ਦੇਖੋ ਜਿਸ ਤਰ੍ਹਾਂ ਤੋੜੇ ਜਾ ਰਹੇ ਆ, ਆਹ ਵੇਖੋ ਤੋੜ ਕੇ ਤੇ ਇਹਨਾਂ ਨੂੰ ਸੁੱਕਣੇ ਪਾਇਆ ਜਾ ਰਿਹਾ ਵਾ। ਇਹ ਦੇਖ ਲਓ, ਇਹਦੀ ਸ਼ੂਗਰ ਸ਼ੂਗਰ ਵਾਸਤੇ ਵਧੀਆ ਨੇ ਤੇ ਪੇਟ ਦੀਆਂ ਬਿਮਾਰੀਆਂ ਵਾਸਤੇ ਬਹੁਤ ਚੰਗੇ ਆ। ਆਹ ਦੇਖੋ ਕਿੱਡਾ ਸੋਹਣਾ ਏ ਤੇ ਤਕਰੀਬਨ ਭਾਰਾ ਵੀ ਕਾਫੀ ਹੈ, ਪੌਣਾ ਕੁ ਕਿਲੋ ਹੋਏਗਾ। ਇਹ ਆ ਜੀ ਕੋੜ ਤੁੰਬਾ। ਜਾਂਦੇ ਜਾਂਦੇ ਕੁਛ ਵੀ ਰਸਤੇ 'ਚ ਮਿਲੇ ਤੇ ਕਹਿੰਦੇ ਵੀ ਦੇਖ ਕੇ ਤੇ ਫਿਰ ਅੱਗੇ ਵਧਣਾ ਚਾਹੀਦਾ। ਇਹ ਆਇਆ ਵੀ ਹੁਣ ਛੋਟਾ ਜਿਹਾ ਕਸਬਾ ਕੋਈ, ਜਿਸ ਤਰ੍ਹਾਂ ਛੋਟਾ ਜਿਹਾ ਅੱਡਾ ਵਾ ਤੇ ਇਹਦਾ ਨਾਂ ਜਿਹੜਾ ਵਾ, ਨਾਂ ਕੁਝ ਦਿਖ ਨਹੀਂ ਰਿਹਾ। ਚਲੋ ਤਕਰੀਬਨ bikaner ਇੱਥੋਂ ਰਹਿ ਗਿਆ ਹੁਣ ਪਚਾਸੀ ਕੁ ਕਿਲੋਮੀਟਰ ਦੇ ਕਰੀਬ ਤੇ ਤੁਰੇ ਆ ਰਹੇ ਆ। ਕੋੜ ਤੁੰਬੇ ਵਾਲੀ ਖੇਤੀ ਵੀ ਜਿਹੜੀ ਬੜੀ ਵਧੀਆ ਲੱਗੀ ਆ ਕਿ ਉਹ ਉੱਥੇ ਵੱਢ ਕੇ ਜਿਹੜੇ ਆ ਉਹ ਸੁੱਕਣੇ ਪਾ ਰਹੇ ਸੀਗੇ। ਕਹਿੰਦੇ ਵੀ ਬੀਜ ਜਿਹੜੇ ਆ ਇੱਥੇ ਹੀ ਡਿੱਗ ਜਾਂਦੇ ਨੇ ਤੇ ਇੱਥੇ ਹੀ ਫੇਰ ਉੱਗ ਜਾਂਦੇ ਨੇ। ਜਿੱਥੇ ਸੁੱਕਣੇ ਪਾਏ ਆ ਉੱਥੋਂ ਇਹਨਾਂ ਚੁੱਕ ਲੈਣੇ ਆ। ਕਹਿੰਦੇ ਰੇਤਾ ਝੜ ਜਾਂਦੀ ਹੈ ਇਹਦੇ ਨਾਲੋਂ, ਰੇਤਾ ਕਿਸੇ ਵੀ ਚੀਜ਼ ਦੇ ਨਾਲ ਲੱਗਦੀ ਨਹੀਂ ਹੈ। ਤੇ ਰੇਤਾ ਝੜਨ ਤੋਂ ਬਾਅਦ ਬੀਜ ਜਿਹੜੇ ਗਿਰੇ ਹੁੰਦੇ ਆ ਉਹ ਮਾੜਾ ਜਿਹਾ ਸਲਾਬ ਫੜੇ, ਬਾਰਿਸ਼ ਆਏ, ਉਹ ਫੇਰ ਉੱਗ ਜਾਂਦੇ ਆ ਕਹਿੰਦੇ ਬੀਜ। ਇਸ ਟਾਈਮ ਅਸੀਂ ਬਿਲਕੁਲ ਪੁਲ ਦੇ ਉੱਪਰ ਤੇ ਪੁਲ ਦੇ ਉੱਪਰੋਂ ਚਾਰ ਚੁਫੇਰੇ ਦਾ ਵਿਊ ਜਿਹੜਾ ਨਾ ਬਹੁਤ ਹੀ ਸੋਹਣਾ ਦਿਖ ਰਿਹਾ। ਤੇ ਇੱਥੋਂ ਤਕਰੀਬਨ ਹੁਣ ਰਹਿ ਗਿਆ ਵਾ bikaner ਅਹ ਅਠੱਤਰ ਕੁ ਕਿਲੋਮੀਟਰ, ਸਤੱਤਰ ਅਠੱਤਰ ਕਿਲੋਮੀਟਰ। ਤੇ ਤੁਰੇ ਤੁਰੇ ਤਰਾਏ ਪਹੁੰਚ ਗਏ ਆ ਤਕਰੀਬਨ ਇੱਕ ਸੌ ਤੇ ਤੀਹ ਕਿਲੋ ਤੀਹ ਕਿਲੋਮੀਟਰ ਹੀਗਾ ਜਦੋਂ ਅਸੀਂ ਘੜਸਾਣਾ ਤੋਂ ਚੱਲੇ ਸੀਗੇ।
ਬਹੁਤ ਸੋਹਣਾ ਵਿਊ, ਬਹੁਤ ਸੋਹਣਾ। ਕੈਮਰੇ 'ਚ ਪਤਾ ਨਹੀਂ ਇੰਨਾ ਸੋਹਣਾ ਵਿਊ ਆਉਂਦਾ ਵਾ ਕਿ ਨਹੀਂ ਆਉਂਦਾ, ਲੇਕਿਨ ਬਹੁਤ ਸੋਹਣਾ ਵਿਊ ਦੇਖਣ ਨੂੰ ਮਿਲ ਰਿਹਾ। ਬਿਲਕੁਲ ਟ੍ਰੈਫਿਕ ਟਾਵੀ ਟਾਵੀ ਟ੍ਰੈਫਿਕ ਆ ਤੇ ਮੋਟਰਸਾਈਕਲ ਚਲਾਉਣ ਦੀ ਕੋਈ ਦਿੱਕਤ ਨਹੀਂ। ਪੰਜਾਬ ਵਾਂਗ ਜਿਹੜੀ ਟੀ ਟੀ ਪੀ ਪੀ ਸੜਕਾਂ ਤੇ ਸੜਕ ਪਾਰ ਕਰਨੀ ਔਖੀ ਹੋ ਜਾਂਦੀ ਹੈ, ਉਹ ਚੀਜ਼ ਨਹੀਂ ਹੈਗੀ ਜੀਟੀ ਰੋਡਾਂ ਤੇ ਵੀ। ਬਹੁਤ ਘੱਟ ਟ੍ਰੈਫਿਕ ਆ। ਇਹ ਮੇਨ ਰੋਡ ਆ ਅਨੂਪਗੜ੍ਹ ਤੋਂ ਬੀਕਾਨੇਰ। ਬਹੁਤ ਸੋਹਣਾ ਜਿਹੜਾ ਵਿਊ ਆ ਸਾਰੇ ਪਾਸੇ। ਤੇ ਆਹ ਅੱਗੋਂ ਦੇਖੋ ਤੁਸੀਂ, ਚੜ੍ਹਾਈ ਜਿਹੜੀ ਆ ਉਹ ਆ ਰਹੀ ਆ ਤੇ ਸਾਹਮਣੇ ਦਾ ਵਿਊ ਦੇਖੋ ਤੁਸੀਂ ਕਿੰਨਾ ਸੋਹਣਾ ਵਾ। ਤੇ ਅੱਗੋਂ ਨਾ ਚੜ੍ਹਾਈ ਆ ਤੇ ਵਿਊ ਬੜਾ ਸੋਹਣਾ ਲੱਗ ਰਿਹਾ ਇੱਥੋਂ। ਇੱਧਰ ਵੀ ਦੇਖ ਲਓ ਤੁਸੀਂ, ਉੱਚੇ ਉੱਚੇ ਟਿੱਲੇ ਬਣੇ ਆ ਰੇਤੇ ਦੇ, ਇਹ ਰੇਤੇ ਦੇ ਟਿੱਲੇ ਬਣੇ ਆ। ਤੇ ਗਿੱਲ ਸਾਹਿਬ ਹੋਣੀ ਨਜ਼ਾਰੇ ਲੈ ਰਹੇ ਨੇ ਵੀਡੀਓ ਬਣਾਉਂਦੇ। ਤੇ ਇਸ ਪਾਸੇ ਪਿੰਡ ਆ, ਆ ਟਿੱਲਿਆਂ ਦੀ ਬੈਕ ਸਾਈਡ ਤੇ ਆ ਆ ਘਰ ਦੇਖ ਲਓ ਤੁਸੀਂ, ਆ ਕੁੱਲੀ ਜੀ ਬਣਾਈ ਹੈ ਬਾਈ ਦੀ। ਇਹ ਆ ਗਿਆ ਇਸ ਪਾਸੇ ਪਿੰਡ। ਗਿੱਲ ਸਾਹਿਬ ਕਹਿੰਦੇ ਨੇ ਲੱਖਾਂ ਕੋਹਾਂ ਪਹਾੜ ਲੰਘ ਕੇ ਇੱਕ ਸ਼ਹਿਰ ਸੁਪਨਿਆਂ ਦਾ
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹੈ। ਇਹ ਪਹਾੜ ਤੇ ਚਲੋ ਅਸੀਂ ਨਹੀਂ, ਇਹ ਛੋਟੇ ਛੋਟੇ ਪਹਾੜ ਨੇ, ਲੇਕਿਨ ਇਹ ਰੇਗਿਸਤਾਨ ਦੇ ਪਹਾੜ ਇਹ ਵੀ ਸ਼ਹਿਰ ਸੁਪਨਿਆਂ ਦਾ ਹੀ ਆ।
ਇਹ ਰੇਗਿਸਤਾਨ ਦੇ ਪਹਾੜ ਤੇ ਸਾਰੇ। ਹਾਂਜੀ ਹਾਂਜੀ,
ਜਿਹੜਾ ਨਹੀਂ ਆਇਆ ਉਹ ਵੀ ਪਛਤਾਉਂਦਾ, ਤੇ ਜਿਹੜਾ ਆਇਆ ਉਹ ਤੇ ਫਿਰ ਕਹਿੰਦਾ ਵਾ ਵੀ ਬਈ ਸਵਰਗ ਦਾ ਨਜ਼ਾਰਾ।
ਦੇਖੋ ਸਾਹਿਬ, ਹਰ ਇੱਕ ਧਰਤੀ ਦਾ ਆਪਣਾ ਆਪਣਾ ਨਜ਼ਾਰਾ ਹੈ।
ਹਾਂ,
ਇਹ ਲੋਕ ਇੱਥੇ ਹੀ ਵੱਸਦੇ ਨੇ। ਆਹ ਦੇਖੋ ਗਾਵਾਂ ਮੱਝਾਂ ਕਿਤੇ ਖੜੀਆਂ ਨੇ, ਸਭ ਕੁਝ ਪਾਣੀ।
ਗਾਵਾਂ ਮੱਝਾਂ ਜਿਹੜੀਆਂ ਬਿਲਕੁਲ ਓਦਾਂ ਹੀ ਰੋਡਾਂ ਤੇ ਨੇ, ਪਾਣੀ ਦੇ ਸਰੋਤ ਜਿਹੜੇ ਛੱਡੇ ਹੋਏ ਆ, ਟੂਟੀ ਚੱਲ ਰਹੀ ਆ, ਪਾਣੀ ਪੀ ਰਹੀਆਂ ਨੇ ਗਾਵਾਂ ਮੱਝਾਂ ਵਾਧੂ।
ਤੇ ਜਦੋਂ ਆਪਾਂ ਊਠ ਦੀ ਬਣਾ ਰਹੇ ਸੀਗੇ ਮੀਂਹ ਤਾਂ ਆ ਗਿਆ ਸੀ ਆਪਣੇ ਕਨੀ। ਮੈਂ ਕਿਹਾ ਚੱਲ ਉਹ ਸੇਵਕਾ ਇੱਥੇ ਤਾਂ ਕੰਮ ਖਰਾਬ ਆ,
ਆ ਉਹਦੇ ਊਠ ਦੀ ਜਦੋਂ ਬਣਾ ਰਹੇ ਸੀਗੇ ਨਾ, ਊਠ ਤੇ ਸਾਡੇ ਵੱਲ ਨੂੰ ਦੌੜਾਇਆ ਸੀਗਾ, ਸੇਵਕਾ ਕੰਮ ਖਤਰੇ ਵਾਲਾ ਦੌੜੋ ਇੱਥੋਂ।
ਆਪਣੇ ਨਾਲ ਨਿਕਲਦੇ ਕਿੱਥੋਂ।
ਉਤੋਂ ਅਸੀਂ ਨਿਕਲਦੀ ਕੀਤੀ ਆ। ਤੇ ਐਵੇਂ ਨਹੀਂ ਸਰਤਾਜ ਨੇ ਗਾਇਆ ਕਿ ਲੱਖਾਂ ਪਹਾੜ ਲੰਘ ਕੇ ਇੱਕ ਸ਼ਹਿਰ ਸੁਪਨਿਆਂ ਦਾ। ਤੇ ਵਾਕਿਆ ਰਾਜਸਥਾਨ ਜਿਹੜਾ ਇਹ ਸੁਪਨਿਆਂ ਦੇ ਸ਼ਹਿਰ ਹੀ ਆ। ਤੇ ਵਿਹਲੇ ਰੋਡ, ਛੋਟੇ ਛੋਟੇ ਭਾਵੇਂ ਰੋਡ ਨੇ, ਤੁਸੀਂ ਜਿੰਨੀ ਮਰਜ਼ੀ ਸਪੀਡ ਇੱਥੇ ਜਾ ਸਕਦੇ ਹੋ ਤੇ ਰੋਡ ਤੇ ਸਫ਼ਰ ਵੀ ਜਿਹੜਾ ਤੁਹਾਡਾ ਬਹੁਤ ਨਿਬੜੂਗਾ ਵਧੀਆ। ਤੇ ਬਹੁਤ ਵਧੀਆ ਸਫ਼ਰ ਜਿਹੜਾ ਚੱਲਦਾ ਪਿਆ ਵਾ। ਲਾਖੂਸਰ ਰਹਿ ਗਿਆ ਇੱਥੋਂ ਦੋ ਕਿਲੋਮੀਟਰ ਤੇ ਤਕਰੀਬਨ ਸਤਾਹਠ ਅਠਾਹਠ ਸਤਾਹਠ ਕਿਲੋਮੀਟਰ ਜਿਹੜਾ ਵਾ ਉਹ ਹਾਲੇ ਪਿਆ ਵਾ ਸਾਡਾ ਬੀਕਾਨੇਰ। ਬਹੁਤ ਸੋਹਣੇ ਸਾਈਡਾਂ ਤੇ ਪਹਾੜ ਬਣੇ ਆ ਬਈ ਰੇਤੇ ਦੇ। ਤੇ ਜਦੋਂ ਇੱਥੇ ਹਵਾ ਆਉਂਦੀ ਹੋਏਗੀ ਤੇਜ਼ ਹਨੇਰੀ, ਤੇ ਇਹਦਾ ਮਤਲਬ ਆ ਵੀ ਇੱਥੋਂ ਤੁਰਿਆ ਨਹੀਂ ਜਾਂਦਾ ਹੋਏਗਾ, ਬਹੁਤ ਘੱਟਾ ਧੂੜ ਮਿੱਟੀ ਉੱਡਦੀ ਹੋਏਗੀ।
ਹਰ ਕਹਿੰਦੇ ਨੇ ਕਿ ਹਰ ਤੀਹ ਪੈਂਤੀ ਕਿਲੋਮੀਟਰ ਪਿੱਛੇ ਬੋਲੀ ਬਦਲ ਜਾਂਦੀ ਆ, ਪਹਿਰਾਵੇ ਬਦਲ ਜਾਂਦੇ ਆ ਤੇ ਧਰਤੀ ਬਦਲ ਜਾਂਦੀ ਆ। ਤੇ ਇਹ ਹੁਣ ਮੈਨੂੰ ਇੱਕ ਦੋ ਟਰੱਕ ਤੇ ਬੱਸਾਂ ਮਿਲੀਆਂ ਨੇ। ਆਹ ਦੇਖੋ, ਰੇਤਾ ਰੇਤਾ ਦੋਨੇ ਬੰਨੇ, ਇਸ ਪਾਸੇ ਵੀ ਰੇਤਾ ਵਾ ਤੇ ਇਹ ਸਾਰਾ ਰੇਤਾ ਵਾ। ਅਸੀਂ bikaner ਨੂੰ ਜਾ ਰਹੇ ਹਾਂ, ਤੁਸੀਂ ਦੇਖ ਰਹੇ ਹੋ ਤੇ ਮਜ਼ਾ ਜਿਹੜਾ ਵਾ ਨਾ ਉਹ ਵੱਖਰਾ ਜਿਹਾ ਹੀ ਆ ਰਿਹਾ ਵਾ, ਵੱਖਰੀ ਜਿਹੀ ਵਾਈਬ ਆ ਇਹਦੀ। ਆਹ ਦੇਖ ਲਓ ਰਾਜਸਥਾਨ ਦੇ ਘੋੜੇ, ਰਾਜਸਥਾਨ ਦੇ ਘੋੜੇ ਵੀ ਜਿਹੜੇ ਆ ਸਾਡੇ ਲਾਗੋਂ ਜਾ ਰਹੇ ਆ ਤੇ ਆਟੋਮੈਟਿਕ ਬੰਦਾ ਉੱਤੇ ਲੰਮੇ ਪਿਆ ਸੁੱਤਾ ਵਾ, ਉਹ ਆਪੇ ਚੱਲਿਆ ਜਾ ਰਿਹਾ ਵਾ। ਤੇ ਇੱਥੋਂ ਹੁਣ ਤਕਰੀਬਨ bikaner ਜਿਹੜਾ ਵਾ ਉਹ ਰਹਿ ਗਿਆ ਜੀ, bikaner ਸਿਰਫ ਸੱਠ ਕਿਲੋਮੀਟਰ ਰਹਿ ਗਿਆ ਇੱਥੋਂ। ਤੇ ਇੱਥੋਂ ਜੋਧਪੁਰ ਹਲੇ ਤਿੰਨ ਸੌ ਚਾਰ ਕਿਲੋਮੀਟਰ ਤੇ ਜੈਪੁਰ ਤਿੰਨ ਸੌ ਨੱਬੇ ਕਿਲੋਮੀਟਰ। ਅਸੀਂ ਜੈਪੁਰ ਵੱਲ ਨੂੰ ਨਹੀਂ ਹਲੇ ਜਾਣਾ, ਜੋਧਪੁਰ ਵੱਲ ਨੂੰ ਨਹੀਂ ਜਾਣਾ, ਹਲੇ ਅਸੀਂ ਜਾਣਾ ਜੈਸਲਮੇਰ ਨੂੰ। ਸਭ ਤੋਂ ਪਹਿਲਾਂ ਜੈਸਲਮੇਰ, ਜੈਸਲਮੇਰ ਤੋਂ ਫਿਰ ਬਾੜਮੇਰ ਜਾਵਾਂਗੇ। ਬਹੁਤ ਸੋਹਣਾ ਸਫ਼ਰ ਚੱਲ ਰਿਹਾ ਜੀ।
ਲਓ ਵੀ ਅਸੀਂ ਕਿਤੇ ਛਾਵੇਂ ਖਲੋਤੇ ਆ। ਪੰਜਾਬ 'ਚ ਮੌਸਮ ਆ ਠੰਡਾ ਤੇ ਅਸੀਂ ਲੈਣ ਡਏ ਆ ਛਾਂ ਦਾ ਨਜ਼ਾਰਾ ਤੇ ਕਿੱਕਰ ਦੀ ਛਾਂ ਵਾ ਤੇ ਕਿੱਕਰ ਦੀ ਛਾਵੇਂ ਤਕਰੀਬਨ ਕਿੰਨੂ ਖਾ ਰਹੇ ਆ।
ਹੂੰ
ਕਿੰਨੂ ਵਾਲੇ ਪੰਜਾਬ ਦੇ ਵਿੱਚ ਤੇ ਤਾਜ਼ਾ ਆਇਆ ਨਹੀਂ, ਅਸੀਂ ਅਬੋਹਰ ਤੋਂ ਕਿੰਨੂ ਲਏ ਸੀਗੇ ਤੇ ਹਾਲੇ ਤੱਕ ਸਾਡੇ ਕੋਲ ਹੈਗੇ ਆ, ਤੇ ਜੇ ਕਿਤੇ ਹੋਰ ਮਿਲੇ ਉਹ ਵੀ ਲਾਵਾਂਗੇ।
ਹਾਂ
ਤੇ ਗਿੱਲ ਸਾਹਿਬ, ਇੱਧਰ ਕੀ ਚੀਜ਼ ਆ ਭਲਾ ਇਸ ਪਾਸੇ?
ਇਹ ਸੂਰਜ ਪਲਾਟ ਲੱਗੇ ਹੋਏ ਨੇ।
ਹਾਂ,
ਬਹੁਤ ਜ਼ਿਆਦਾ, ਪਿੱਛੇ ਵੀ ਆਪਾਂ ਦੇਖ ਚੁੱਕੇ ਹਾਂ, ਉਹ ਅੱਗੇ ਤੱਕ ਲੱਗੇ ਪਏ ਨੇ,
ਇਹ ਸੂਰਜੀ ਪਲਾਟ ਨੇ, ਯਾਨੀ ਕਿ ਜਿਹਨੂੰ ਕਹਿ ਦਈਏ ਆਪਾਂ ਸੋਲਰ ਸਿਸਟਮ, ਇਹ ਸਾਰੇ ਦਾ ਸਾਰਾ ਸੋਲਰ ਲੱਗਾ ਹੋਇਆ ਵਾ ਤੇ ਬਹੁਤ ਜ਼ਿਆਦਾ ਇਹ ਰਾਜਸਥਾਨ ਨੂੰ ਜਿਹੜਾ ਸਪਲਾਈ ਹੈ ਨਾ, ਇਹ ਸੋਲਰ ਹੀ ਕਰਦਾ ਵਾ ਜ਼ਿਆਦਾ।
ਜਿਹੜੇ ਕਿ ਰਾਜਸਥਾਨ ਨੂੰ ਬਿਜਲੀ। ਸੋਲਰ, ਹਾਂ,
ਦੂਸਰੀ ਜਿਹੜੀ ਆ ਲਾਈਟ ਜਿਹੜੀ ਆ ਉਹ ਵੀ ਤੇ ਉਹ ਵੀ ਆਉਂਦੀ ਆ, ਲੇਕਿਨ ਇਹ ਲਾਗੇ ਲੋਕਲ ਪਿੰਡਾਂ ਨੂੰ ਜਾਂ ਛੋਟੇ ਛੋਟੇ ਕਸਬਿਆਂ ਨੂੰ ਇੱਥੋਂ ਸੋਲਰ ਦੇ ਨਾਲ ਸਪਲਾਈ ਹੁੰਦੀ ਹੈ। ਤੇ ਇੱਧਰ ਸਾਡੇ ਮੋਟਰਸਾਈਕਲ ਖੜੇ ਆ ਧੁੱਪੇ, ਤੇ ਪੰਜਾਬ 'ਚ ਤੇ ਠੰਡ, ਇੱਥੇ ਜਿਹੜਾ ਗਰਮੀ ਦਾ ਨਜ਼ਾਰਾ ਵਾ। ਤੇ ਦੋ ਮਿੰਟ ਲਈ ਸਟੇ ਲਿਆ ਵਾ ਤੇ ਰਹਿ ਗਿਆ ਇੱਥੋਂ bikaner ਤਕਰੀਬਨ ਪੈਂਤੀ ਕਿਲੋਮੀਟਰ।
ਪੈਂਤੀ ਕਿਲੋਮੀਟਰ।
ਤੇ ਹੁਣ ਅਸੀਂ ਇੱਥੋਂ ਚੱਲਦੇ ਹਾਂ, ਸੰਤਰਾ ਖਾ ਲਿਆ।
ਲਓ ਵੀ ਮਿੱਤਰੋ, ਲੱਗ ਗਏ bikaner ਦੇ ਲਾਗੇ ਛਾਗੇ, ਰਹਿ ਗਿਆ ਇੱਥੋਂ ਬਾਰਾਂ ਕਿਲੋਮੀਟਰ bikaner. ਇਹ ਆ ਗਿਆ ਮੇਨ ਚੌਂਕ ਤੇ ਇੱਥੋਂ ਅਸੀਂ ਜਾਣਾ ਸਿੱਧੇ ਤੇ ਸਾਈਡ ਨੂੰ ਦੋ ਸੌ ਬੱਤੀ ਕਿਲੋਮੀਟਰ ਖੱਬੇ ਹੱਥ ਹਨੂਮਾਨਗੜ੍ਹ ਤੇ ਜੈਸਲਮੇਰ ਤਿੰਨ ਸੌ ਚੌਵੀ ਕਿਲੋਮੀਟਰ ਹੈ ਇੱਥੋਂ। ਅਸੀਂ ਜਾਣਾ ਤੇ ਜੈਸਲਮੇਰ ਨੂੰ ਆ, ਲੇਕਿਨ ਗੁਰਦੁਆਰਾ ਸਾਹਿਬ ਕੁਲਾਇਤ ਸਾਹਿਬ ਤੋਂ ਹੋ ਕੇ ਤੇ ਕਰਨੀ ਮਾਤਾ ਮੰਦਿਰ ਵੇਖ ਕੇ ਫਿਰ ਜਾਣਾ ਸੀ। ਚਲੋ ਜੀ, ਹੁਣ bikaner ਦੀਆਂ ਥਾਵਾਂ ਜਿਹੜੀਆਂ ਉਹ ਤੁਹਾਨੂੰ ਦਿਖਾਵਾਂਗੇ ਅਗਲੀ ਅਗਲੀ ਵੀਡੀਓ 'ਚ। ਇਸ ਵੀਡੀਓ 'ਚ ਅਸੀਂ bikaner ਤੱਕ ਹੀ ਜਾਣਾ ਸੀਗਾ।
ਆ ਗਿਆ ਜੀ bikaner, ਤੇ bikaner ਦੇ ਵਿੱਚ ਐਂਟਰ ਹੋਣ ਡੇ ਆ ਤੇ bikaner ਇੱਥੋਂ ਲਿਖਿਆ ਛੇ ਕਿਲੋਮੀਟਰ। ਤੇ ਇੱਥੋਂ ਅਸੀਂ ਜਾਣਾ ਵਾ ਅੱਗੇ ਜਾ ਕੇ ਖੱਬੇ ਮੁੜ ਜਾਣਾ, ਅਸੀਂ ਜਾਣਾ ਰਾਣੀ ਬਾਜ਼ਾਰ ਗੁਰਦੁਆਰਾ ਸਾਹਿਬ। ਤੇ ਰਾਣੀ ਬਾਜ਼ਾਰ ਗੁਰਦੁਆਰਾ ਸਾਹਿਬ ਰਹਿਣਾ ਵਾ। ਇੱਕ ਸਾਡਾ ਇੱਕ ਮਿੱਤਰ ਵੀ ਹੈਗਾ ਇੱਥੇ ਜਿਹੜਾ ਹੇਮਕੁੰਟ ਸਾਹਿਬ ਸਾਨੂੰ ਮਿਲਿਆ ਸੀ, ਉਹਨੇ ਉਹਦੇ ਨਾਲ ਗੱਲਬਾਤ ਹੋਈ ਸੀਗੀ ਤੇ ਉਹਨੇ ਦੱਸਿਆ ਕਿ ਰਾਣੀ ਬਾਜ਼ਾਰ ਗੁਰਦੁਆਰਾ ਸਾਹਿਬ ਆ ਕੇ ਤੁਸੀਂ ਰੁਕੋ ਤੇ ਫਿਰ ਆਪਾਂ ਮਿਲਾਂਗੇ ਉਹਨਾਂ ਨੂੰ। ਤੇ ਅਗਲੀਆਂ ਵੀਡੀਓ 'ਚ ਤੁਹਾਨੂੰ ਇੱਥੋਂ bikaner ਦੇ ਲਾਗੇ ਲਾਗੇ ਜਿਹੜੀਆਂ ਥਾਵਾਂ ਨੇ ਉਹ ਤੁਹਾਨੂੰ ਦਿਖਾਵਾਂਗੇ ਅਗਲੀ ਵੀਡੀਓ 'ਚ। ਕੱਲ ਕੋਸ਼ਿਸ਼ ਕਰਾਂਗੇ ਇੱਥੋਂ ਗੁਰਦੁਆਰਾ ਸਾਹਿਬ ਕੋਲਾਇਤ ਸਾਹਿਬ ਜਾਣ ਦੀ, ਉੱਥੋਂ ਤੱਕ ਜਾਵਾਂਗੇ ਤੇ ਅੱਗੇ ਜੈਸਲਮੇਰ ਨੂੰ ਵਧਣਾ ਹੁਣ ਅਸੀਂ। ਹੁਣ ਅਸੀਂ bikaner ਪਹੁੰਚ ਚੁੱਕੇ ਹਾਂ।
ਇਹ ਸੀ ਜੀ ਅੱਜ ਦੀ ਵੀਡੀਓ। ਅੱਜ ਅਸੀਂ ਘੜਸਾਨਾ ਤੋਂ ਚੱਲੇ ਸੀਗੇ ਤੇ ਤਕਰੀਬਨ ਇੱਕ ਸੌ ਤੀਹ ਕਿਲੋਮੀਟਰ ਦਾ ਪੈਂਡਾ ਕਰਕੇ ਤੇ ਅੱਜ ਅਸੀਂ ਪਹੁੰਚੇ ਹਾਂ bikaner ਰਾਣੀ ਬਾਜ਼ਾਰ ਗੁਰਦੁਆਰਾ ਸਾਹਿਬ ਸਿੰਘ ਸਭਾ। ਤੇ ਇੱਥੇ ਰਿਹਾਇਸ਼ ਦਾ ਪ੍ਰਬੰਧ ਬਹੁਤ ਵਧੀਆ। ਕੱਲ੍ਹ ਵਾਲੀ ਵੀਡੀਓ 'ਚ ਤੁਹਾਨੂੰ ਰਿਹਾਇਸ਼ ਬਾਰੇ ਵੀ ਦੱਸਾਂਗੇ। ਤੇ ਅੱਜ ਅਸੀਂ ਰਾਣੀ ਬਾਜ਼ਾਰ ਗੁਰਦੁਆਰਾ ਸਿੰਘ ਸਭਾ ਰੁਕੇ ਹਾਂ ਤੇ ਇੱਥੋਂ ਅਗਲੀ ਵੀਡੀਓ 'ਚ ਤੁਹਾਨੂੰ ਦਿਖਾਵਾਂਗੇ ਅਗਲੀਆਂ ਵੀਡੀਓ ਆਉਣ ਵਾਲੀਆਂ ਜਿਹੜੀਆਂ ਨੇ bikaner ਦੇ ਨੇੜੇ ਤੇੜੇ ਗੁਰਦੁਆਰਾ ਕੁਲਾਇਤ ਸਾਹਿਬ ਜਿੱਥੇ ਗੁਰੂ ਨਾਨਕ ਸਾਹਿਬ ਆਏ ਨੇ, ਤੇ ਉਹਦੇ ਬਾਅਦ ਇੱਕ ਚੂਹੇ ਵਾਲਾ ਮੰਦਿਰ ਬੜਾ ਮਸ਼ਹੂਰ ਆ, ਕਿਹਨੂੰ ਕਹਿੰਦੇ ਨੇ ਕਰਨੀ ਮਾਤਾ ਮੰਦਿਰ।
ਹੂੰ ਕਰਨੀ ਕਰਨੀ ਮਾਤਾ ਮੰਦਰ
ਤੇ ਇਸ ਤੋਂ ਅਗਲੀ ਵੀਡੀਓ 'ਚ ਤੁਹਾਨੂੰ ਦਿਖਾਵਾਂਗੇ ਕਿਲ੍ਹਾ, ਜਿਹੜਾ ਇੱਥੇ bikaner ਦੇ ਵਿੱਚ ਕਿਲ੍ਹਾ ਵਾ ਤੇ ਕੁਛ ਬਾਜ਼ਾਰ ਦੀਆਂ ਰੌਣਕਾਂ। ਤੇ ਅੱਜ ਤਕਰੀਬਨ ਸਾਢੇ ਕੁ ਤਿੰਨ ਵਜੇ ਇੱਥੇ ਅਸੀਂ ਪਹੁੰਚ ਗਏ ਹਾਂ ਤੇ ਹੁਣ ਅਗਲੀ ਵੀਡੀਓ 'ਚ ਤੁਹਾਨੂੰ ਮਿਲਦੇ ਹਾਂ।
ਪਹੁੰਚ ਗਏ ਜੀ।
ਤੇ ਲਾਈਕ ਸ਼ੇਅਰ ਵੱਧ ਤੋਂ ਵੱਧ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।